ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਇਧਰੋਂ ਆ ਰਿਹਾ ਬਿਆਸ ਦਰਿਆ, ਜਿਹੜਾ ਕਿ ਆਪਾਂ ਨੂੰ ਦਿਖ ਰਿਹਾ ਖੱਬੇ ਪਾਸਿਓਂ ਔਰ ਸੱਜੇ ਪਾਸਿਓਂ ਇੱਧਰ ਦੇ ਕਾਰਨਰ ਔਰ ਇੱਧਰੋਂ ਸਾਰੀ ਸਾਈਡ ਤੋਂ ਸਤਲੁਜ ਦਰਿਆ। ਔਰ ਪਾਣੀ ਕਿੰਨੀ ਤੇਜ਼ੀ ਨਾਲ ਆ ਰਿਹਾ, ਉਹ ਵੀ ਆਪਾਂ ਦੇਖ ਸਕਦੇ ਹਾਂ। ਵਿੱਚੇ ਬੋਟੀ ਵੀ ਰੁੜ੍ਹ ਗਈ ਆ ਸਾਰੀ। 3 ਲੱਖ ਕਿਊਸਿਕ ਤੋਂ ਜ਼ਿਆਦਾ ਪਾਣੀ ਜਿਹੜਾ ਵਾ ਉਹ ਆ ਰਿਹਾ ਵਾ। ਇਹ ਦੂਜੀ ਸਾਈਡ ਆ ਜਿਹੜੀ ਕਿ ਪਾਕਿਸਤਾਨ ਨੂੰ ਜਾਂਦੀ ਆ, ਤੇ ਇੱਧਰ ਵੀ ਪਾਣੀ ਦੇਖੋ ਕਿੰਨੀ ਤੇਜ਼ੀ ਨਾਲ ਜਾ ਰਿਹਾ। ਸਾਰੇ ਦਰ ਖੁੱਲ੍ਹੇ ਹੋਏ ਨੇ, ਦੂਰ ਦੂਰ ਤੱਕ ਸਿਰਫ ਪਾਣੀ ਪਾਣੀ ਨਜ਼ਰ ਆਉਂਦਾ ਪਿਆ। ਲੋਕ ਦੂਰੋਂ ਦੂਰੋਂ ਸਿਰਫ ਪਾਣੀ ਨੂੰ ਦੇਖਣ ਆਏ ਆ ਇੱਥੇ, ਕਿਉਂਕਿ ਜਿਹੜੇ ਪਿੰਡਾਂ ਨੂੰ ਇਹ ਪਾਣੀ ਜਾਂਦਾ ਵਾ, ਉਹ ਸਾਰੇ ਇਸ ਪਾਣੀ ਨੂੰ ਦੇਖਣ ਆਏ ਕਿ ਪਾਣੀ ਕਿੰਨਾ ਕੁ ਤੇਜ਼ ਆ, ਕਿੰਨਾ ਕੁ ਹੋਰ ਖਤਰਾ ਵਾ। ਕਿਉਂਕਿ ਜ਼ਿਆਦਾਤਰ ਤਾਂ ਘਰ ਮੱਲਾਂ ਵਾਲੇ, ਸਭਰਾ ਪਿੰਡ ਔਰ ਕਾਫੀ ਕੋਟ ਬੁੱਢੇ ਔਰ ਕੋਟ ਬੁੱਢਾ ਸੌਰੀ, ਤੇ ਤੂਤ ਭੰਗਾਲਾ, ਇਹ ਸਾਰੇ ਪਿੰਡਾਂ ਨੂੰ ਪਾਣੀ ਪਹੁੰਚ ਚੁੱਕਿਆ ਉਹਨਾਂ ਦੇ ਘਰਾਂ ਦੇ ਵਿੱਚ 6-6 ਫੁੱਟ ਤੱਕ। ਤੇ ਹੋਰ ਵੀ ਖਤਰਾ ਹੋ ਸਕਦਾ ਕਿ ਨਹੀਂ, ਲੋਕ ਡਰੇ ਹੋਏ ਨੇ, ਇਸ ਲਈ ਇੱਥੇ ਇਕੱਠੇ ਹੋਏ ਨੇ ਕਾਫੀ ਸਾਰੇ ਲੋਕ, ਕਾਫੀ ਭੀੜ ਹੈ ਪੁਲ ਤੇ। ਪੁਲ ਮੈਂ ਦਿਖਾ ਨਹੀਂ ਸਕਦੀ ਕਿਉਂਕਿ ਪੁਲ ਦਿਖਾਣਾ ਮਨ੍ਹਾ ਹੈ। ਸੋ ਹਾਲਤ ਦੇਖ ਕੇ ਥੋੜ੍ਹਾ ਬੁਰਾ ਵੀ ਲੱਗਦਾ ਹੈ, ਕਿਉਂਕਿ ਕਿਸਾਨ ਸ਼ੁਰੂ ਤੋਂ, ਜ਼ਿਮੀਂਦਾਰ, ਹਰ ਇੱਕ ਇਨਸਾਨ ਕਰਜ਼ਾ ਚੱਕ ਕੇ ਘਰ ਬਣਾਉਂਦਾ ਹੈ, ਫਿਰ ਉਹ ਖਰਾਬ ਹੋ ਜਾਂਦਾ, ਢਹਿ ਜਾਂਦਾ ਪਾਣੀ ਦੀ ਮਾਰ ਨਾਲ। ਕੁਝ ਸਾਲਾਂ ਬਾਅਦ ਫਿਰ ਦੁਬਾਰਾ ਸ਼ੁਰੂ ਕਰਦੇ ਆ, ਫਿਰ ਮਾਰ ਹੋ ਜਾਂਦੀ ਆ, ਇਦਾਂ ਹੀ ਚੱਲੀ ਜਾਂਦਾ ਹੈ। ਉਹ ਵੀ ਵਿਚਾਰੇ ਕੀ ਕਰਨ, ਦਿਲ ਤਾਂ ਟੁੱਟਦਾ ਹੀ ਆ। ਬਾਕੀ ਕੁਦਰਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਪਰ ਅਗਰ ਆਪਾਂ ਮਿਲ ਕੇ ਇਕਜੁੱਟ ਹੋ ਕੇ ਸਾਥ ਨਾ ਛੱਡੀਏ, ਹਿੰਮਤ ਦੇ ਨਾਲ ਔਰ ਹੌਸਲੇ ਦੇ ਨਾਲ ਇਹਨੂੰ ਅਗਰ ਇਕੱਠੇ ਇਸ ਮੁਸੀਬਤ ਨੂੰ, ਕੀ ਕਹਿੰਦੇ ਹੁੰਦੇ, ਹੈਂਡਲ ਕਰੀਏ, ਤਾਂ ਸਭ ਕੁਝ ਹੋ ਸਕਦਾ ਹੈ। ਸੋ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਇਸ ਔਖੇ ਟਾਈਮ ਦੇ ਵਿੱਚ। ਵੀਡੀਓ 'ਚ ਇੰਨੀ ਤੇਜ਼ ਪਾਣੀ ਨਹੀਂ ਦਿਖ ਰਿਹਾ ਹੋਣਾ ਜਿੰਨਾ ਰਿਐਲਿਟੀ ਦੇ ਵਿੱਚ, ਰੀਅਲ ਦੇ ਵਿੱਚ, ਅਸਲ ਵਿੱਚ ਦਿਖ ਰਿਹਾ। ਪਾਣੀ ਬਹੁਤ ਤੇਜ਼ ਆ ਰਿਹਾ ਹੈ।
ਸੋ ਹੁਣ ਮੈਂ ਚੱਲੀ ਆਂ ਹਰੀਕੇ ਦੇ ਨਾਲ ਨਾਲ ਜਿਹੜੇ ਪਿੰਡਾਂ ਨੂੰ ਸਤਲੁਜ ਬਿਆਸ ਦਾ ਪਾਣੀ ਜਾਂਦਾ ਵਾ, ਜਿਹੜੇ ਜਿਹੜੇ ਪਿੰਡਾਂ ਨੂੰ ਇਸ ਪਾਣੀ ਦਾ ਖਤਰਾ ਵਾ, ਉਹ ਪਿੰਡ ਦੇ ਹਾਲਾਤ ਦੇਖਣ ਚੱਲੀ ਆਂ। ਤੇ ਆਹ ਰੋਡ ਜਾਂਦਾ ਵਾ ਵੈਸੇ ਤਾਂ ਅੰਮ੍ਰਿਤਸਰ ਹਰੀਕੇ ਤੋਂ, ਹਰੀਕੇ ਤੋਂ ਸਿੱਧਾ ਜਾਂਦਾ ਵਾ, ਮੋਗੇ ਨੂੰ ਵੀ ਕਹਿ ਸਕਦੇ ਆ, ਬਠਿੰਡੇ ਨੂੰ ਵੀ ਕਹਿ ਸਕਦੇ ਆ, ਫਿਰੋਜ਼ਪੁਰ ਨੂੰ ਵੀ ਕਹਿ ਸਕਦੇ ਆ। ਇਹ ਉਹ ਵਾਲਾ ਵਾ ਪੁਰਾਣਾ ਪੁਲ ਦੇ, ਇਹ ਉਹ ਰੋਡ ਆ ਜਿੱਥੇ ਪੁਰਾਣਾ ਪੁਲ ਸੀ। ਤੇ ਹੁਣ ਚੱਲਦੇ ਆ ਦੂਜੀ ਸਾਈਡ, ਨਵੇਂ ਪੁਲ ਵਾਲੀ ਸਾਈਡ, ਉਸ ਤੋਂ ਬਾਅਦ ਪਿੰਡਾਂ ਦੇ ਵਿੱਚ। ਇਹ ਨੇ ਨਾਲ ਦੀ ਨਾਲ ਨਹਿਰਾਂ। ਨਹਿਰਾਂ ਦੇ ਵਿੱਚ ਵੀ ਪਾਣੀ ਵੈਸੇ ਦਿਖ ਨਹੀਂ ਰਹੀਆਂ ਕਿਉਂਕਿ ਆ ਬੂਟੀ ਹੋਣ ਦੇ ਕਰਕੇ। ਨਹਿਰਾਂ ਵਿੱਚ ਵੀ ਪਾਣੀ ਥੋੜਾ ਜਿਹਾ ਵੈਸੇ ਛੱਡਿਆ ਹੋਇਆ, ਜ਼ਿਆਦਾ ਨਹੀਂ, ਥੋੜਾ ਥੋੜਾ ਪਾਣੀ ਹੈਗਾ ਕਿਉਂਕਿ ਇਹਨਾਂ ਦੇ ਜਿਹੜੇ ਕੀ ਕਹਿੰਦੇ ਹੁੰਦੇ ਕਿਨਾਰੇ ਆ, ਉਹ ਕੱਚੇ ਨੇ ਤੇ ਇਸ ਲਈ ਟੁੱਟਣ ਦਾ ਖਤਰਾ ਆ ਤੇ ਪਾਣੀ ਥੋੜਾ ਇਹਦੇ ਵਿੱਚ। ਵੇਟ, ਅੱਗੇ ਜਾ ਕੇ ਦਿਖਾਉਂਦੇ ਹਾਂ ਜੇ ਕਿਤੋਂ ਦਿਖਦੀਆਂ ਹੋਣ, ਬਹੁਤ ਘੱਟ ਦਿਖਦੀਆਂ ਨੇ। ਇਹ ਹੈ ਦਰਿਆ ਦਾ ਦੂਸਰਾ ਪੁਲ, ਜਿਹੜਾ ਕਿ ਨਵਾਂ ਬਣਿਆ ਹੋਇਆ। ਤੇ ਇੱਥੋਂ ਤੱਕ, ਉੱਥੋਂ ਤੱਕ ਹੀ ਦਰਿਆ ਹੁੰਦਾ ਸੀ ਦੂਰ ਤੱਕ, ਤੇ ਇੱਧਰ ਜ਼ਮੀਨਾਂ ਸੀ ਜਿਹੜੀਆਂ ਕਿ ਸਾਰਾ ਪਾਣੀ ਆ ਗਿਆ ਇੱਧਰ ਵੀ ਦੂਰ ਦੂਰ ਤੱਕ। ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ, ਉਦੋਂ ਪਾਣੀ ਸਿਰਫ ਆ ਜਿੱਥੇ ਆ ਬੂਟੀ ਲੱਗੀ ਹੋਈ ਹੈ ਨਾ, ਆਹ ਵਾਲੀ, ਸਿਰਫ ਇੱਥੋਂ ਤੱਕ ਸੀਗਾ। ਤੇ ਹੁਣ ਇਹਦੇ ਤੋਂ 1-2 ਕਿਲੋਮੀਟਰ ਦੂਰ ਪਾਣੀ ਹੋਰ ਫੈਲ ਗਿਆ। ਸਾਰੇ ਝੋਨੇ ਇੱਧਰ ਵੀ ਖਰਾਬ ਹੋ ਗਏ ਔਰ ਮੋਟਰਾਂ ਵੀ ਡੁੱਬ ਗਈਆਂ। ਔਰ ਇਹ ਮੋਟਰ। ਪਾਣੀ ਦਾ ਵਹਾਅ ਵੀ ਦੇਖੋ ਕਿੰਨਾ ਹੈ। ਲੋਕ ਇੱਧਰਲੇ ਪਿੰਡ ਜਿਵੇਂ ਕਿ ਸਭਰਾ ਵੱਲ ਬੰਨ੍ਹ ਬੰਨ੍ਹਦੇ ਨੇ, ਉਹ ਫਿਰ ਟੁੱਟ ਜਾਂਦਾ, ਲੱਖਾਂ ਦਾ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਮਿੱਟੀ ਪਾਉਣ ਤੇ, ਡੀਜ਼ਲ ਤੇ, ਤੇ ਫਿਰ ਉਹ ਬੰਨ੍ਹਦੇ ਨੇ, ਟੁੱਟ ਜਾਂਦੇ ਕਿਉਂਕਿ ਪਾਣੀ ਇੰਨਾ ਤੇਜ਼ ਆ, ਟੁੱਟ ਹੀ ਜਾਂਦਾ ਹੈ। ਇਹ ਉਹ ਰਸਤਾ ਜਿਹੜਾ ਹਰੀਕੇ ਹੈੱਡ ਤੋਂ, ਸੌਰੀ, ਆਹ ਵਾਲੇ ਨਵੇਂ ਪੁਲ ਤੋਂ ਜਾਂਦਾ ਵਾ ਹਰੀਕੇ ਨੂੰ, ਸਿੱਧਾ ਸ਼ਾਰਟਕਟ ਰਸਤਾ। ਤੇ ਇੱਥੇ ਆ ਜ਼ਮੀਨਾਂ ਕਾਫੀ ਉੱਚੀਆਂ ਸੀ, ਜਿੱਥੇ ਕਿ ਹੁਣ ਇਹਨਾਂ 'ਚ ਵੀ ਥੋੜਾ ਥੋੜਾ ਪਾਣੀ ਆ ਗਿਆ ਵਾ। ਔਰ ਤੁਸੀਂ ਪੁਲ ਦੇ ਨੀਚੇ ਦੇਖੋ, ਬਿਲਕੁਲ ਪੁਲ ਦੇ ਨਾਲ ਲੱਗਾ ਹੋਇਆ ਪਾਣੀ, ਥੋੜਾ ਜਿਹਾ ਦੂਰੀ ਤੇ ਰਹਿ ਗਿਆ। ਆ ਦੇਖੋ, ਥੋੜਾ ਜਿਹਾ ਨੀਵਾਂ ਪਾਣੀ ਰਹਿ ਗਿਆ। ਇਹ ਵੀ ਫਸਲਾਂ, ਅਗਰ ਪਾਣੀ ਥੋੜਾ ਹੋਰ ਵੱਧ ਆ ਗਿਆ ਤਾਂ ਆਹ ਵਾਲਾ ਝੋਨਾ ਵੀ ਖਰਾਬ ਹੋ ਸਕਦਾ ਹੈ, ਰੁੜ੍ਹ ਸਕਦਾ ਹੈ। ਦੂਰ ਦੂਰ ਤੱਕ ਸਿਰਫ ਪਾਣੀ ਨਜ਼ਰ ਆ ਰਿਹਾ ਹੈ। ਔਰ ਆ ਇੱਕ ਮਿੰਟ, ਆ ਬੂਟੀ ਇਕੱਠੀ ਕਰਕੇ ਰੱਖੀ ਹੋਈ ਹੈ ਇੱਥੇ, ਸ਼ਾਇਦ ਸਰਕਾਰ ਨੇ ਕੀਤੀ ਹੋਏਗੀ, ਕਿਉਂਕਿ ਬੂਟੀ ਬਹੁਤ ਜ਼ਿਆਦਾ ਆ ਰਹੀ ਹੈ ਪਿੱਛੋਂ, ਤੇ ਜਿਹਦੇ ਕਰਕੇ ਪੁਲ ਦੇ ਵਿੱਚ ਉਹ ਅੜ ਜਾਂਦੀ ਹੈ ਔਰ ਪੁਲ ਟੁੱਟਣ ਦਾ ਵੀ ਖਤਰਾ ਹੁੰਦਾ ਹੈ।
ਦੂਜੀ ਸਾਈਡ ਤੋਂ ਵੀ ਦੇਖਦੇ ਹਾਂ, ਦੇਖੋ ਪਾਣੀ ਕਿੰਨਾ ਤੇਜ਼ ਆ। ਰੁੱਖ ਦੇ ਮੁੱਢ ਨੂੰ ਵੀ, ਕੀ ਕਹਿੰਦੇ ਹੁੰਦੇ ਆ, ਜ਼ੋਰ ਲਾ ਕੇ ਡੇਗਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਦਾਂ ਲੱਗ ਰਿਹਾ ਕਿ ਦਰਿਆ ਸਾਰਾ ਇੱਥੇ ਹੀ ਆ ਗਿਆ। ਆਹ ਵਾਲਾ ਸਾਰਾ ਝੋਨਾ ਮਰ ਗਿਆ ਇਹਨਾਂ ਦਾ। ਦੂਰ ਤੱਕ ਥੋੜਾ ਜਿਹਾ ਉਹ ਦਿਖ ਰਿਹਾ ਬਸ, ਸ਼ਾਇਦ ਉਹ ਜਗ੍ਹਾ ਉੱਚੀ ਹੋਊਗੀ ਜਾਂ ਫਿਰ ਝੋਨਾ ਵੱਡਾ ਹੋਏਗਾ, ਇਸ ਕਰਕੇ। ਇਹ ਆਪਣਾ ਜ਼ਮੀਨ ਦੇਖਣ ਆਏ ਆ ਕਿ ਕਿੰਨਾ ਕੁ ਪਾਣੀ ਆ, ਕਿਵੇਂ ਨਿਕਲ ਸਕਦਾ, ਕਿਵੇਂ ਨਹੀਂ। ਆ ਰਾਹ ਸੀ ਜਾਣ ਨੂੰ ਤੇ ਰਾਸਤਾ ਵੀ ਬੰਦ ਹੋ ਗਿਆ ਉੱਥੋਂ ਤੱਕ ਜਾਣ ਦਾ। ਇੱਧਰ ਵੀ ਥੋੜਾ ਥੋੜਾ ਪਾਣੀ ਆ ਗਿਆ ਇਹਨਾਂ ਵਿੱਚ ਵੀ। ਇਹ ਵੀ ਖਰਾਬ ਹੋ ਸਕਦਾ ਵੈਸੇ, ਜੇ ਜ਼ਿਆਦਾ ਪਾਣੀ ਹੋ ਗਿਆ ਤੇ। ਪਾਣੀ ਰੁਕਿਆ ਨਹੀਂ ਹੋਇਆ, ਪਾਣੀ ਚੱਲਦਾ ਹੀ ਪਿਆ ਵਾ, ਵਹੀ ਜਾਂਦਾ, ਇੱਕ ਜਗ੍ਹਾ ਤੇ ਨਹੀਂ ਰੁਕਿਆ ਹੋਇਆ, ਸਾਰਾ ਕੁਝ ਰੋੜ੍ਹ ਕੇ ਲਈ ਜਾਂਦੇ। ਸੋ ਇਹ ਸੀ ਅੱਜ ਦਾ ਵਲੌਗ ਹਰੀਕੇ ਹੈੱਡ ਦਾ, ਜਿਹਦੇ ਵਿੱਚ ਦੇਖਿਆ ਆਪਾਂ ਕਾਫੀ ਸਾਰਾ ਪਾਣੀ ਆਇਆ ਹੋਇਆ ਵਾ ਹਰੀਕੇ ਹੈੱਡ ਦੇ ਵਿੱਚ ਤੇ ਕਾਫੀ ਹੋਰ ਖਤਰਾ ਹੋ ਸਕਦਾ ਪਿੰਡਾਂ ਨੂੰ। ਤੇ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਰੱਬ ਰਾਖਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਕਰ ਦਿਓ। ਠੀਕ ਆ, ਬਾਏ ਬਾਏ, ਰੱਬ ਰਾਖਾ।